ਵਾਲੇ ਬਾਬੇ ਦੀ ਮੈਂ ਖੋਜ ਵੇਖੀ ਐ। ਇੱਕ ਹੀ ਨਾ ਸ਼ੇਰ ਹੁੰਦਾ ਮਾਣ ਬੀਬੀ ਜੀ, ਬੱਬਰ ਸ਼ੇਰਾਂ ਦੀ ਉੱਥੇ ਫੌਜ ਵੇਖੀ ਐ। ਇੱਕ ਹੀ ਨਾ ਸ਼ੇਰ ਹੁੰਦਾ ਮਾਣ ਬੀਬੀ ਜੀ, ਬੱਬਰ ਸ਼ੇਰਾਂ ਦੀ ਉੱਥੇ ਫੌਜ ਵੇਖੀ ਐ। ਖੰਡੇ ਨਾਲ ਪਾਣੀ ਜਿਹਾ ਘੋਲਦੇ ਨੇ ਉਹ, ਨਾਲੇ ਕੁਝ ਹੌਲੀ ਹੌਲੀ ਬੋਲਦੇ ਨੇ ਉਹ। ਖੰਡੇ ਨਾਲ ਪਾਣੀ ਜਿਹਾ ਘੋਲਦੇ ਨੇ ਉਹ, ਨਾਲੇ ਕੁਝ ਹੌਲੀ ਹੌਲੀ ਬੋਲਦੇ ਨੇ ਉਹ। ਜਿਹੜਾ ਪੀ ਲੇ ਕਰਦਾ ਮੂੰਹ ਖੱਲਾ ਮੌਤ ਨੂੰ, ਕਰਾਮਾਤ ਹੁੰਦੀ ਉੱਥੇ ਰੋਜ਼ ਵੇਖੀ ਐ। ਇੱਕ ਹੀ ਨਾ ਸ਼ੇਰ ਹੁੰਦਾ ਮਾਣ ਬੀਬੀ ਜੀ, ਬੱਬਰ ਸ਼ੇਰਾਂ ਦੀ ਉੱਥੇ ਫੌਜ ਵੇਖੀ ਐ। ਇੱਕ ਹੀ ਨਾ ਸ਼ੇਰ ਹੁੰਦਾ ਮਾਣ ਬੀਬੀ ਜੀ, ਬੱਬਰ ਸ਼ੇਰਾਂ ਦੀ ਉੱਥੇ ਫੌਜ ਵੇਖੀ ਐ। ਭਾਈ ਅਮਰੀਕ ਸਿੰਘ ਨਿਰੀ ਅੱਗ ਹੈ, ਰੋਅਬ ਬਾਬੇ ਠਾਰਾ ਸਿੰਘ ਦਾ ਅਲੱਗ ਹੈ। ਭਾਈ ਅਮਰੀਕ ਸਿੰਘ ਨਿਰੀ ਅੱਗ ਹੈ, ਰੋਅਬ ਬਾਬੇ ਠਾਰਾ ਸਿੰਘ ਦਾ ਅਲੱਗ ਹੈ। ਜਨਰਲ ਸੁਬੇਗ ਸਿੰਘ ਵੱਡੀ ਮਾਰਦੇ, ਮੂਵਮੈਂਟ ਹੋ ਕੇ ਮੈਂ ਕਲੋਜ਼ ਵੇਖੀ ਐ। ਇੱਕ ਹੀ ਨਾ ਸ਼ੇਰ ਹੁੰਦਾ ਮਾਣ ਬੀਬੀ ਜੀ, ਬੱਬਰ ਸ਼ੇਰਾਂ ਦੀ ਉੱਥੇ ਫੌਜ। ਇਹਨਾਂ ਜਗਦਾਰ ਬੰਦੇ ਨੇ, ਸਿਰੇ ਦੇ ਬਕਾਊ ਤੇ ਮਕਾਰ ਬੰਦੇ ਨੇ। ਤਿੰਨ ਚਾਰ ਇਹਨਾਂ 'ਚ ਗੱਦਾਰ ਬੰਦੇ ਨੇ, ਸਿਰੇ ਦੇ ਬਕਾਊ ਤੇ ਮਕਾਰ ਬੰਦੇ ਨੇ। ਤੁਸੀਂ ਆ ਕੇ ਇਹਨਾਂ ਨੂੰ ਖਰੀਦ ਲੈਂਦੇ ਆ, ਸਿੱਖੀ ਇਹਨਾਂ ਵਾਸਤੇ ਮੈਂ ਕੋਚ ਵੇਖੀ ਐ। ਇੱਕ ਹੀ ਨਾ ਸ਼ੇਰ ਹੁੰਦਾ ਮਾਣ ਬੀਬੀ ਜੀ, ਬੱਬਰ ਸ਼ੇਰਾਂ ਦੀ ਉੱਥੇ ਫੌਜ ਵੇਖੀ ਐ। ਇੱਕ ਹੀ ਨਾ ਸ਼ੇਰ ਹੁੰਦਾ ਮਾਣ ਬੀਬੀ ਜੀ, ਬੱਬਰ ਸ਼ੇਰਾਂ ਦੀ ਉੱਥੇ ਫੌਜ ਵੇਖੀ ਐ। ਰਸ਼ੀਆ ਤੇ ਯੂਕੇ ਨਾਲ ਵਪਾਰ ਕਰ ਲੋ, ਛੇਤੀ ਛੇਤੀ ਫੌਜਾਂ ਨੂੰ ਤਿਆਰ ਕਰ ਲੋ। ਰਸ਼ੀਆ ਤੇ ਯੂਕੇ ਨਾਲ ਵਪਾਰ ਕਰ ਲੋ, ਛੇਤੀ ਛੇਤੀ ਫੌਜਾਂ ਨੂੰ ਤਿਆਰ ਕਰ ਲੋ। 10 ਦਾ ਕਿਰਾਇਆ ਸਿੰਗਲ ਜੋ, 10 ਦਾ ਕਿਰਾਇਆ ਸਿੰਗਲ ਜੋ ਦਿੱਲੀ ਦੀ, ਇੰਨੀ ਮਾੜੀ ਕਿਸੇ ਦੀ ਨਾ ਸੋਚ ਵੇਖੀ ਐ। ਇੱਕ ਹੀ ਨਾ ਸ਼ੇਰ ਹੁੰਦਾ ਮਾਣ ਬੀਬੀ ਜੀ, ਬੱਬਰ ਸ਼ੇਰਾਂ ਦੀ ਉੱਥੇ ਫੌਜ ਵੇਖੀ ਐ। ਬੱਬਰ ਸ਼ੇਰਾਂ ਦੀ ਉੱਥੇ ਫੌਜ ਵੇਖੀ ਐ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਬੇਟਾ, ਚਲੋ, ਹੁਣ ਤੁਸੀਂ ਛੱਡੋ, ਪੂਰੇ ਹੱਥ ਆ ਜਾ, ਤੇਰੀ ਵਾਰੀ ਖਤਮ ਹੋ ਗਈ।
ਅੱਗੇ ਹੈ ਲਵਪ੍ਰੀਤ ਸਿੰਘ, ਉਹ ਤੋਂ ਅੱਗੇ ਹੈ ਜੋਤ ਸਿੰਘ ਤੇ ਫੂਲਾ ਸਿੰਘ, ਦੋਵੇਂ ਜਾਣੇ ਸਟੇਜ ਤੇ ਆ ਜਾਣ।
ਜੇ ਤੁਸੀਂ ਬੋਲਦੇ ਹੋ ਨਹੀਂ ਮਾਈਕ ਦੇ ਉੱਤੇ, ਇੰਨੀ ਸੋਹਣੀ ਕਵਿਤਾ ਸੁਣਾਉਂਦੇ ਹੋ। ਸਕੂਲੇ ਸਭ ਤੋਂ ਜ਼ਿਆਦਾ ਰੌਲਾ ਕੁੜੀਆਂ ਪਾਉਂਦੀਆਂ, ਕੁੜੀਆਂ ਨੇ।
ਜੋਤ ਸਿੰਘ ਤੇ ਫੂਲਾ ਸਿੰਘ ਸਟੇਜ ਤੇ।